ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਅੱਜ ਜਿਹੜੇ 271 ਪੰਜਾਬ ਦੇ ਜੰਮੇ ਜਾਏ ਪੰਜਾਬ ਸਰਕਾਰ ਦੇ ਪਰਿਵਾਰ ਦਾ ਹਿੱਸਾ ਬਣ ਰਹੇ ਨੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋ ਮੰਤਰੀ ਜੈਵਾਨ ਮੇਰੀ ਕੈਬਨਟ ਦੇ ਹਰਜੋਤ ਬੈਂਜੀ ਡਾਕਟਰ ਰਵਜੋਤ ਜੀ ਸਾਡੇ ਤੇਜਵੀਰ ਜੀ ਜਿਹੜੇ ਸੈਕਟਰੀ ਨੇ এডਿਕੇਸ਼ਨ ਦੇ ਸੈਕਟਰੀ ਅਨੰਤਾ ਜੀ ਸੋ মিডিਆ ਸਾਰਾ ਚੰਡੀਗੜ੍ਹ ਦਾ ਜਿੰਨਾ ਵੀ ਇੱਥੇ ਆਇਆ ਤੁਹਾਡੇ ਦੋਸਤ ਮਿੱਤਰ ਦੋ ਜਿੰਨੇ ਵੀ ਬਾਹਰ ਵੀ ਖੜੇ ਨੇ ਬਹੁਤ ਸਾਰੇ ਲੋਕ ਸੋ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਤੇ ਅੱਜ 55201 ਨੌਕਰੀਆਂ ਹੋਣਗੀਆਂ ਜੀ ਅੱਜ ਤੁਹਾਨੂੰ ਇਲਾਕੂ ਕੱਲੇ-ਕੱਲੇ ਦਾ ਡਾਟਾ ਪਿਆ ਸਾਡੇ ਕੋਲੇ ਤੇ ਤੁਹਾਨੂੰ ਬਹੁਤ-ਬਹੁਤ ਵਧਾਈਆਂ ਤੁਸੀਂ ਮਿਹਨਤ ਕੀਤੀ ਹੈ ਉਹ ਕਹਿੰਦੇ ਆ ਕਿ ਲੜਦੀਆਂ ਫੌਜਾਂ ਹੁੰਦੀਆਂ ਨੇ ਨਾ ਜਰਨੈਲ ਦਾ ਹੁੰਦਾ ਪੜਾਈਆਂ ਤੁਸੀਂ ਕੀਤੀਆਂ ਮਿਹਨਤਾਂ ਤੁਸੀਂ ਕੀਤੀਆਂ ਮੇਰੇ ਤੋਂ ਹੀ ਨਾਂ ਲੱਗੀ ਜਾਂਦਾ। ਸੋ ਤੁਹਾਨੂੰ ਬਹੁਤ-ਬਹੁਤ ਇਸ ਗਲਤੀਆਂ ਬਧਾਈਆਂ ਕਿ ਤੁਸੀਂ ਪੜ੍ਹੇ ਹੋਰ ਪੜ੍ਹੋ। ਇਹ ਕੋਈ ਪਹਿਲੀ ਜਾਂ ਆਖਰੀ ਨੌਕਰੀ ਨਹੀਂ ਹੈਗੀ। ਹੋਰ ਅੱਗੇ ਜਾਓ। ਪੰਜਾਬ ਦਾ ਨਾਮ ਰੌਸ਼ਨ ਕਰੋ। ਜਿਹੜੀ ਕੁਰਸੀ ਤੇ ਬੈਠ ਗਏ, ਜਿਹੜਾ ਪੈਨ ਤੁਹਾਨੂੰ ਮਿਲ ਗਿਆ। ਉਹ ਕੁਰਸੀ ਤੇ ਪੈਨ ਨਾਲ ਇਨਸਾਫ ਕਰੋ। ਕੋਈ ਪਤਾ ਨਹੀਂ ਕਿਤ ਕਿਹੜੀ ਦੁਆ ਕੀ ਦੇ ਕਿੱਥੇ ਲੱਗ ਜੇ। ਕਿਸੇ ਦਾ ਕੰਮ ਹੋ ਗਿਆ ਪਤਾ ਨਹੀਂ ਉਹਨੇ ਕਿਹੜੀ ਦੁਆ ਦੇਣੀ ਹੈ ਦਿਲੋਂ ਤੇ ਪਤਾ ਨਹੀਂ ਕਿੱਥੇ ਤੱਕ ਫਿਰ ਤੁਹਾਡੀਆਂ ਤਰੱਕੀਆਂ ਚ ਲੈ ਜਾਣੀਆਂ ਨੇ ਸੋ ਗਰੀਬ ਕੀ ਦੁਆ ਪਰਮਾਤਮਾ ਕੀ ਦਰਗਾ ਸਿੱਧਾ ਰਸਤਾ ਕੋਈ ਬਾਈਪਾਸ ਨਹੀਂ ਹੈਗਾ ਉਹਦੇ 'ਚ ਸੋ ਮੈਂ ਦੇਖ ਰਿਹਾ ਕਿ ਪੰਜਾਬ ਦੇ ਕੋਨੇ-ਕੋਨੇ ਤੋਂ ੁੰਡੇ ਕੁੜੀਆਂ ਆਏ ਨੇ। ਔਰ ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨੇ ਹੁੰਦੀ ਸੀ। ਕਿੱਥੇ ਨਹੀਂ ਮਿਲਣੀ। ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ। ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜਾਈ ਤੇ ਬੇਸਤੇ ਮਿਲਦੀ ਹੈ, ਮੈਰਿਟ ਤੇ ਬੇਸਤੇ ਮਿਲਦੀ ਹੈ। ਪੜੋ ਨੰਬਰ ਲਓ। ਕਾ ਨੌਕਰੀ ਤੁਹਾਡੇ ਘਰੇ ਆ ਪਾਉਗੀ ਇਹ ਨਹੀਂ ਹੋ ਸਕਦਾ ਕਿ ਤੁਹਾਡੇ ਨੰਬਰ ਜਿਆਦਾ ਆ ਗਏ ਘੱਟ ਨੰਬਰ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਫਿਰ ਉਹਦੇ ਬਾਪੂ ਕੋਲੇ ਪੈਸੇ ਸੀ ਸੋ ਇਸ ਤਰ੍ਹਾਂ ਦਾ ਕਦੇ ਵੀ ਕੁਝ ਨਹੀਂ ਹੋਊਗਾ 55201 ਦੇ ਵਿੱਚੋਂ ਜਾ ਕੇ ਪੁੱਛ ਲਿਓ ਕਿਸੇ ਨੂੰ ਕੋਈ ਰੁਪਇਆ ਦੇਣਾ ਪਿਆ ਕਿਸੇ ਨੂੰ ਕੋਈ ਸ਼ਿਪਾਰਸ਼ ਲਾਉਣੀ ਪਈ ਨਹੀਂ ਸਭ سارے ਅਫਸਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿੰਨੇ ਵੀ ਡਿਪਾਰਟਮੈਂਟ ਨੇ ਅੱਜ ਕਿ ਉਹਨਾਂ ਨੇ ਬਹੁਤ ਕਮਾਲ ਦੀ ਸਿਲੈਕਸ਼ਨ ਕੀਤੀ ਹੈ ਤੇ ਤੁਸੀਂ ਹੁਣ ਪੰਜਾਬ ਸਰਕਾਰ ਦਾ ਹਿੱਸਾ ਹੋ ਪੰਜਾਬ ਸਰਕਾਰ ਦਾ ਪਰਿਵਾਰ ਹਰ ਰੋਜ਼ ਵੱਧਦਾ ਹੈ ਤੇ ਤੁਸੀਂ ਉਹਦੇ ਵਿੱਚ ਆਪਣਾ ਯੋਗਦਾਨ ਪਾਓ ਉਹ ਕਹਿੰਦੇ ਆ ਕਿ ਦੁਨੀਆ ਇੱਕ ਸਟੇਜ ਹੈ ਇੱਥੇ ਹਰੇਕ ਬੰਦਾ ਆਉਂਦਾ ਕਿਸੇ ਦਾ ਰੋਲ ਥੋੜਾ ਜਿਹਾ ਘੱਟ ਹੁੰਦਾ ਕਿਸੇ ਦਾ ਵੱਧ ਹੁੰਦਾ ਪਰ ਆਪਣਾ ਰੋਲ ਜ਼ਰੂਰ ਨਿਵਾ ਕੇ ਜਾਓ ਤਾਂ ਕਿ ਰੋਲ ਐਸ ਤਰੀਕੇ ਨਾਲ ਨਭਾਓ ਕਿ ਭਾਵੇਂ 1 ਮਿੰਟ ਦਾ ਰੋਲ ਹੋਵੇ ਯਾਦ ਰੱਖਿਆ ਜਾਵੇ ਸ਼ੋਲੇ ਫਿਲਮ ਦੇ ਵਿੱਚ ਸਿਰਫ ਇੱਕੋ ਹੀ ਡਾਇਲੋਗ ਸੀਗਾ ਇਤਨਾ ਸਨਾਟਾ ਕਿਉਂ ਹੈ ਭਾਈ बस ਉਹੀ ਯਾਦ ਰੱਖਿਆ జరి సారి ఫ డాగల యాదగారి బ సో జాతీయ కమ్మ తోడే కోడే అధికారేతర ఉన్నా కట్మచ బాడీజకే ఆబకారి జి జెస్ట్ ਕੋਈ ਪਤਾ ਨਹੀਂ ਕਿੱਥੋਂ ਕਿਹੜਾ ਮੌਕਾ ਅੱਗੇ ਤੁਨ ਲੈ ਜਾਏ ਕੋਈ ਪਤਾ ਨਹੀਂ ਕਿਹੜੀ ਗੱਲ ਤੁਹਾਡੀ ਅਗਲੀ ਪੌੜੀ ਬਣ ਜੇ ਉਸ ਪੌੜੀ ਤੋਂ ਅੱਗੇ ਪਤਾ ਨਹੀਂ ਕਿਹੜੀਆਂ-ਕਿਹੜੀਆਂ ਮੰਜ਼ਲੇ ਮਿਲ ਜਾਣ ਮੈਂ ਕਿਹਾ ਬਹੁਤ ਸਿਆਣਿਆ ਨਹੀਂ ਹੈਗਾ ਤੁਸੀਂ ਮੇਥੋਂ ਵੱਧ ਪੜੇ ਲਿਖੇ ਹੋਵੋਗੇ ਪਰ ਮੈਨੂੰ ਇੰਨਾ ਪਤਾ ਮੇਰੇ ਤਜਰਬਾ ਕਾਫੀ ਹੈ ਮੇਰਾ ਕਿ ਕੰਮ ਨੂੰ ਇਮਾਨਦਾਰੀ ਨਾਲ ਕਰੋਗੇ ਕੰਮ ਨੂੰ ਦ੍ਰਿੜਤਾ ਨਾਲ ਕਰੋਗੇ काम ਨੂੰ ਜਜ਼ਬੇ ਨਾਲ ਕਰੋਗੇ ਤਾਂ ਉਹ ਕੰਮ ਜਿਹੜਾ ਕਿਤਨੇ ਕਿਤੇ ਤੁਹਾਨੂੰ ਸਕੂਨ ਵੀ ਦੇਊਗਾ ਕਿਤਨੇ ਕਿਤੇ ਤੁਹਾਨੂੰ ਅੱਗੇ ਵਧਣ ਦਾ ਜਜ਼ਬਾ ਵੀ ਦ੍ਰਿੜਤਾ ਵੀ ਦੇਊਗਾ ਵੀ ਮੈਂ ਅੱਗੇ ਜਾਣਾ ਹੋਰ ਅੱਗੇ ਜਾਣਾ ਮੈਂ ਤੁਹਾਡੇ ਸਾਹਮਣੇ ਖੜਾ ਮੇਰਾ ਕੋਈ ਦਾਦਾ ਮੇਰਾ ਕੋਈ ਮਾਮਾ ਮੇਰਾ ਕੋਈ ਚਾਚਾ ਨਾ ਪੋਲਿਟਿਕਸ ਦੇ ਵਿੱਚ ਬਿਲਕੁਲ ਨਹੀਂ ਅਚਾਨਕ ਜਜ਼ਬਾ ਹੋ ਗਿਆ ਯਾਰ ਕੁਝ ਕਰਨਾ ਦੇਸ਼ ਵਾਸਤੇ ਪੰਜਾਬ ਵਾਸਤੇ ਕੁਝ ਕਰਨਾ ਹੈ ਇਹ ਹੀ ਕਿਉਂ ਆਈ ਜਾਂਦੇ ਨੇ ਦੋਨੋਂ ਸਾਡੇ ਕੋਲ ਆਪਸ਼ਨ ਕਿਉਂ ਨਹੀਂ ਹੈਗੀ ਪੰਜ ਸਾਲ ਇਹਨਾਂ ਨੂੰ ਪੰਜ ਸਾਲ ਉਹਨਾਂ ਨੂੰ ਸੋਚਦੇ ਸੀ ਪੰਜ ਸਾਲਾਂ ਬਾਅਦ ਉਹ ਠੀਕ ਹੋ ਗਏ ਹੋਣਗੇ ਚਲ ਫੇਰ ਦੁਬਾਰੇ ਉਹਨਾਂ ਨੂੰ ਉਹ ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹਨਾਂ ਕੋਲੇ ਕੋਈ ਰਾਹੀ ਹੈ ਨਹੀਂ ਵੀ ਵਾਰੀ ਹੋਈ ਆਪਣੀ ਆਉਗੀ ਹੁਣ ਤਾਂ ਅਸੀਂ ਵੀ ਕਾਗਜ਼ ਭਰਤੇ ਫੇਰ ਸਾਡੇ ਕਾਗਜ਼ਾਂ ਨੇ ਲੋਕਾਂ ਨੇ ਪ੍ਰਵਾਨ ਕਰ ਲਿਆ ਤੇ ਹੁਣ ਨਾ ਉਹਨਾਂ ਨੂੰ ਨਾ ਇਹਨਾਂ ਨੂੰ ਹੁਣ ਘੁੰਮਦੇ ਫਿਰਦੇ ਨੇ ਇਹ ਮਟੀਰੀਅਲ ਕਿੱਥੋਂ ਆ ਗਿਆ ਇਹ ਕੌਣ ਆ ਗਿਆ 13 ਤਾਂ ਸਾਡੇ ਚ ਡਾਕਟਰ ਨੇ ਜੀ ਮਟੀਰੀਅਲ ਨਹੀਂ ਹੈਗਾ ਸਾਡੇ ਕੋਲ 13 ਡਾਕਟਰ ਨੇ ਸਾਡੇ ਕੋਲ 7 ਵਕੀਲ ਨੇ ਸਾਡੇ ਕੋਲ ਇਦੋਂ ਪੜੇ ਲਿਖਿਆ ਪਹਿਲਾਂ ਪੰਜਾਬ ਦਾ ਵਿਧਾਨ ਸਭਾ ਦੇ ਵਿੱਚ ਨਹੀਂ ਆਏ ਉਹਨਾਂ ਦੇ ਮੁੰਡੇ ਹੀ ਉਹਦਾ ਭਤੀਜਾ ਉਹਦਾ ਸਾਲਾ ਉਹਦਾ ਜੀਜਾ ਆਹੇ ਚਲੀ ਜਾਂਦਾ ਜੀ ਮਤਲਬ ਨੰਬਰਦਾਰੀਆਂ ਬਣਾ ਲੀਆਂ ਸੀਗੀਆਂ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਣਾ ਮੇਨ ਤਾਂ ਟਾਈਮ ਆ ਗਿਆ ਸਕਿੱਲ ਦਾ ਟਾਈਮ ਆ ਗਿਆ ਸਿੱਖੋ ਹੋਰ ਸਿੱਖੋ ਦਿਮਾਗ ਨੂੰ ਜਿੰਨੀ ਰੇਤੀ ਲਾਓਗੇ ਉਹਨਾ ਤੇਖਾ ਹੋਊਗਾ ਚੱਕ ਕੇ ਹੋਰ ਉੱਪਰ ਬਣੋ ਯੂਪੀਐਸਸੀ ਦੇ ਸੈਂਟਰ ਖੋਲਾਂਗੇ ਆਈਐਸ ਬਣੋ ਆਈਪੀਐਸ ਬਣੋ ਵੱਡੇ ਵੱਡੇ ਅਹੁਦਿਆਂ ਤੇ ਬੈਠੋ ਖੁਸ਼ੀ ਹੋਊਗੀ ਪੰਜਾਬ ਦੇ ਕਿੰਨੇ ਆਈਐਸ ਕਿੰਨੇ ਹੈ ਮੈਨੂੰ ਬੜੀ ਖੁਸ਼ੀ ਹੈ ਇਸ ਵਾਰ এডਿਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ 468 ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ 44 ਬੱਚੇ ਜੇਈ ਦਾ ਐਡਵਾਂਸ ਪੇਪਰ ਕਲੀਅਰ ਕਰ ਗਏ ਜੋ ਆਈਆਈਟੀ ਜਾਣਗੇ ਜੀ 10 10 20 20 50 50 ਲੱਖ ਦੇ ਪੈਕੇਜ ਮਿਲਣਗੇ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਪਹਿਲਾਂ ਸਰਕਾਰੀ ਸਕੂਲ ਕੀ ਸੀਗੇ ਦਲੀਆ ਖਾਨ ਵਾਲੀਆਂ ਬਿਲਡਿੰਗਾਂ ਮਿੱਡੇ ਮੇਲ ਚ ਦਲੀਆ ਮਿਲ ਜਾਂਦਾ ਸੀ ਘਰੇ ਕਰੋ ਸਕੂਲ ਸਕੂਲਾਂ ਕਰੇ ਬਸ ਇਹਨਾਂ ਨੇ ਸੋਚਿਆ ਨਹੀਂ ਸਾਡੇ ਜਵਾਬਾਂ ਬਾਰੇ। ਤੋਂ ਅਸੀਂ ਹਰ ਰੋ ਸੋਚਦੇ ਆ ਆ 272 ਨੌਕਰੀਆਂ ਹੋ ਸਕਦਾ ਕਿਸੇ ਮੰਤਰੀ ਨੂੰ ਭੇਜ ਦਿੰਦਾ ਉਹ ਵੀ ਦੇ ਦਿੰਦਾ ਤੁਹਾਨੂੰ। ਮੈਂ ਕਿਉਂ ਆਇਆ? ਮੈਂ ਇਸ ਕਰਕੇ ਆਇਆ ਕਿ ਮੈਨੂੰ ਖੁਸ਼ੀ ਹੈ। ਕਿ ਮੇਰੇ 272 ਮੇਰੇ ਪਰਿਵਾਰ ਚ ਹੋਰ ਵਾਦਾ ਹੋ ਰਿਹਾ ਮੈਂ ਆਪ ਜਾਊਂਗਾ। ਨਹੀਂ ਤਾਂ ਖੰਦੇਜੀ ਮੁੱਖ ਮੰਤਰੀ ਸਾਹਿਬ ਛੋਟਾ ਜਿਹਾ ਫੰਕਸ਼ਨ ਹੈ ਤੁਹਾਡੇ ਲੈਵਲ ਦਾ ਨਹੀਂ। ਮੈਂ ਕਹਾਂ ਮੂਰੇ ਮੇਰੇ 50 ਬੰਦੇ ਬਿਠਾ ਦਿਓ ਮੈਨੂੰ ਲੈਵਲ ਲੂਵਲ ਨਹੀਂ ਪਤਾ ਮਨ ਤਾਂ ਇਹ ਪਤਾ ਹੈ ਕਿ ਮੇਰੇ ਸਾਹਮਣੇ ਪੰਜਾਬੀ ਬੈਠੇ ਨੇ ਬਸ ਰਲ ਮਿਲ ਸਈਆਂ ਪਾਣੀ ਨੂੰ ਗਈਆਂ ਰਲ ਮਿਲ ਸਈਆਂ ਪਾਣੀ ਨੂੰ ਗਈਆਂ ਕੋਈ ਕੋਈ ਮੁੜ ਪੀ ਭਰ ਕੇ ਜਿੰਨਾ ਭਰ ਕੇ ਸਿਰ ਤੇ ਤਰਿਆ ਉਪੈਰ ਤਰਨ ਡਰ ਡਰ ਕੇ ਮਤਲਬ ਇਹਦਾ ਇਹ ਹੈ ਕਿ ਕੜਾ ਪਰਨ ਗਈਆਂ ਤੇ ਜ਼ਿੰਮੇਵਾਰੀ ਵਾਲਾ ਕੜਾ ਪ੍ਰਮਾਤਮਾ ਹਰੇਕ ਦੇ ਸਿਰ ਤੇ ਨਹੀਂ ਪਰਦਾ ਕੋਈ ਕੋਈ ਮੁਰਪੀ ਪਰ ਕੇ ਕਿਸੇ ਕਿਸੇ ਦੇ ਸਿਰ ਤੇ ਕੜਾ ਪਰ ਕੇ ਧਰਿਆ ਔਰ ਜਿੰਨਾ ਪਰ ਕੇ ਸਿਰ ਤੇ ਧਰਿਆ ਉਹ ਪੈਰ ਤਰਨ ਡਰ ਡਰ ਕੇ ਕਿਤੇ ਕੜਾ ਡਿੱਗ ਨਾ ਪਵੇ ਸੋ ਅੱਜ ਤੁਹਾਡੇ ਤੇ ਜਨੇਵਾਰੀ ਦਾ ਕੜਾ ਤੁਹਾਡੇ ਸਿਰ ਤੇ ਪਰਮਾਤਮਾ ਰੱਖਣ ਲੱਗਿਆ ਪੈਰ ਦਾ ਡਰ ਕਿਦਰ ਨੇ ਪੈਣਗੇ ਬਹੁਤ ਤਿਲਕਣ ਰਸਤਾ ਕਹਿੰਦਾ ਮੈਂ ਅੰਨਾ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ ਤੱਕੇ ਦੇਵਣ ਵਾਲੇ ਬਹੁਤੇ ਇੱਕ ਤੂੰ ਹੱਥ ਪਕੜਨ ਵਾਲਾ ਤੱਕੇ ਦੇਣ ਵਾਲੇ ਬਹੁਤ ਨੇ ਇੱਥੇ ਜਾਣੋ ਥੱਲੇ ਲਾਉਣ ਵਾਲੇ ਤੁਹਾਡੀਆਂ ਬੇਇਤਿਆਫ ਕਰਨ ਵਾਲੇ ਤੁਹਾਡੀਆਂ ਸ਼ਿਕਾਇਤਾਂ ਲਾਉਣ ਵਾਲੇ ਬਹੁਤ ਨੇ ਬਸ ਪ੍ਰਮਾਤਮਾ ਨੂੰ ਯਾਦ ਕਰਕੇ ਆਪਣਾ ਕੰਮ ਇਮਾਨਦਾਰਨਾ ਕਰਦੇ ਰਹੋ ਦੁਨੀਆ ਦੀ ਕੋਈ ਤਾਕਤ ਨਹੀਂ ਕਿਸੇ ਮਾਈ ਦੇ ਲਾਲਚ ਹਿੰਮਤ ਨਹੀਂ ਕਿ ਤੁਹਾਨੂੰ ਤਰੱਕੀ ਕਰਨ ਤੋਂ ਰੋਕ ਦੇ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਐਨੇ ਪਿਆਰ ਨਾਲ ਸੁਣਿਆ ਬਹੁਤ-ਬਹੁਤ ਇਨਕਲਾਬ ਸਰ ਬਹੁਤ ਬਹੁਤ ਸ਼ੁਕਰੀਆ ਜੀ ਬਹੁਤ ਹੌਸਲੇ ਵਾਲੀਆਂ ਬਹੁਤ ਵਧੀਆ ਗੱਲਾਂ ਦੇ ਨਾਲ ਤੁਸੀਂ ਨਵਨਿਯੁਕਤ ਉਮੀਦਵਾਰਾਂ ਦੇ ਵਿੱਚ ਹੌਸਲਾ ਭਰਿਆ ਹੈਗਾ ਜੀ ਉਮੀਦ ਕਰਦੇ ਆ ਕਿ ਆਪੋ ਆਪਣੀਆਂ ਜ਼ਿੰਮੇਵਾਰੀਆਂ ਵਧੀਆ ਤਰੀਕੇ ਨਾਲ ਤੁਸੀਂ ਸਾਰੇ ਨਿਭਾਵੋਗੇ ਤੇ ਹੁਣ ਸੀਐਮ ਸਾਹਿਬ ਦੇ ਹੱਥੋਂ ਕੁਝ ਕੈਂਡੀਡੇਟਸ ਨੂੰ ਅਸੀਂ ਨਿਯੁਕਤੀ ਪੱਤਰ ਦੇਣੇ ਹੈਗੇ ਨੇ ਮੈਂ ਨਾਮ ਬੋਲਦਾ ਹੈਗਾ ਆ ਕਾਈਂਡਲੀ ਸਟੇਜ ਤੇ ਦਰਵਾਉਣ ਦੀ ਕਿਰਪਾਲਤਾ ਕੀਤੀ ਜਾਵੇ ਸਭ ਤੋਂ ਪਹਿਲਾਂ ਜੀ ਸਥਾਨਕ ਸਰਕਾਰਾਂ ਵਿਭਾਗ ਦੇ ਵਿੱਚ ਮਨਪ੍ਰੀਤ ਸਿੰਘ ਮਨਪ੍ਰੀਤ ਸਿੰਘ ਤੋਂ ਬਾਅਦ ਪ੍ਰਿਆ ਗਰਗ ਪ੍ਰਿਆ ਗਰਗ ਤੋਂ ਬਾਅਦ ਅਮਨਦੀਪ ਕੌਰ ਅਮਨਦੀਪ ਕੌਰ ਤੋਂ ਬਾਅਦ ਅਮਨਜੋਤ ਸਿੰਘ ਅਮਨਜੋਤ ਤੋਂ ਬਾਅਦ ਰਸ਼ੀਦ ਬਜਾਜ ਇਸ ਤੋਂ ਬਾਅਦ ਪੂਡਾ ਦੇ ਵਿੱਚ ਨੇ ਜੀ ਕਰਨ 나ਗਲਾ ਸਕੂਲ এডਿਕੇਸ਼ਨ ਦੇ ਉਮੀਦਵਾਰ ਨੇ ਅਕ੍ਰਿਤੀ ਅਗਰਵਾਲ ਇਨਾਂ ਤੋਂ ਬਾਅਦ ਗਗਨਪ੍ਰੀਤ ਕੌਰ ਇਨਾਂ ਤੋਂ ਬਾਅਦ ਹਿਮਾਂਸ਼ੂ ਹਿਮਾਂਸ਼ੂ ਤੋਂ ਬਾਅਦ ਰਵਲਿਕ ਕੌਰ ਹੋਮ ਡਿਪਾਰਟਮੈਂਟ ਦੇ ਵਿੱਚ ਗ੍ਰਹਿ ਵਿਭਾਗ ਦੇ ਦੋ ਕੈਂਡੀਡੇਟ ਨੇ ਜੀ ਨੈਂਸੀ ਮਿੱਤਲ ਅਤੇ ਆਨੰਦਿਤਾ ਸਿੰਘੀ ਇਹਨਾਂ ਸਾਰੇ ਕੈਂਡੀਡੇਟਸ ਨੂੰ ਬੇਨਤੀ ਹੈ ਜੀ ਕਿ ਆਪਣੇ ਲੈਟਰ ਲੈ ਕੇ ਸਟੇਜ ਦੇ ਅੱਗੇ ਆ ਜਾਣ ਅਸੀਂ ਇੱਕ ਗਰੁੱਪ ਫੋਟੋ ਕਰਾਂਗੇ ਸਕੂਲ ਐਜੂਕੇਸ਼ਨ ਦੇ ਡਾਇਰੈਕਟਰ ਸਾਹਿਬ ਵੀ ਕਾਈਂਡਲੀ ਸਟੇਜ ਤੇ ਆ ਜਾਣ ਕਾਈਂਟਲੀ ਕੈਂਡੀਡੇਟ ਆਪਕੋ ਆਪਣੀਆਂ ਸੀਟਾਂ ਤੇ ਬੈਠੇ ਰਹਿਣ ਜੀ ਬਾਕੀ ਜਿਹੜੇ ਰਹਿ ਗਏ ਨੇ ਉਹਨਾਂ ਨੂੰ ਅਸੀਂ ਇੱਥੋਂ ਹੀ ਲੈਟਰ ਦਵਾਂਗੇ